ਮਹਾਂਪੁਰਖ ਇਕੱਠੇ ਹੋ ਕੇ ਗੁਰੂ ਨਾਨਕ ਮਾੜਾ ਕਹਿੰਦੇ, ਕਹਿੰਦੇ ਮੇਰਾ ਇਰਾਦਾ ਵੀ ਮੈਂ ਇਹ ਸਾਰੀ ਧਰਤੀ ਨੂੰ ਇੱਕ ਵਾਰ ਸਾਫ਼ ਕਰ ਦਿਆਂ, ਨਵੇਂ ਸਿਰੇ ਤੋਂ ਰਚ ਲੈਂਦੇ ਆ। ਇਹ ਗੱਲ ਜਦੋਂ ਸਾਧੂ ਸੰਤਾਂ ਕੋਲ ਪਹੁੰਚੀ, ਕਹਿੰਦੇ ਸਾਰੇ ਮਹਾਂਪੁਰਖ ਇਕੱਠੇ ਹੋ ਕੇ ਗੁਰੂ ਨਾਨਕ ਦੇਵ ਜੀ ਕੋਲ ਗਏ। ਤੀਹ ਤਰੀਕ ਸੀ ਉਦਣ, ਇਹ ਨਹੀਂ ਪਤਾ ਕਿਹੜੇ ਸੰਨ ਦੀ ਸੀ, ਕਹਿੰਦੇ ਤੀਹ ਸੀ ਤਰੀਕ। ਗੁਰੂ ਨਾਨਕ ਸਾਹਿਬ ਕੋ ਆਪਣਾ ਸਾਰਿਆਂ ਨੇ ਕਿਹਾ, ਮਹਾਰਾਜ ਜੀ ਜਿਹੜੇ ਆਪਣੇ ਸੰਗੀ ਨੇ, ਸਾਡੇ ਨਾਲ ਬੰਦਗੀ ਕਰਨ ਵਾਲੇ ਆ, ਸਾਡੀ ਸੰਗਤ ਇੰਨੀ ਸੇਵਾ ਕਰਦੇ, ਇੰਨੇ ਜੁੜੇ ਹੋਏ ਨੇ, ਇਹਨਾਂ ਦਾ ਇਹ ਵੀ ਰੋੜ੍ਹਨੇ ਵਿੱਚ ਹੀ। ਮਹਾਰਾਜ ਜੀ ਕਹਿੰਦੇ ਜਾਓ, ਆਉਂਦੀ ਤੀਹ ਤਰੀਕ ਨੂੰ ਫੇਰ ਆਇਓ। ਮਹੀਨੇ ਬਾਅਦ ਬੁਲਾਇਆ। ਕਹਿੰਦੇ ਜਦ ਸਾਰੇ ਇਕੱਠੇ ਹੋ ਕੇ ਗਏ, ਸਤਿਗੁਰੂ ਨਾਨਕ ਸਾਹਿਬ ਕਹਿੰਦੇ ਸੰਤੋ ਤੁਹਾਡੀ ਬੇਨਤੀ ਪ੍ਰਵਾਨ ਹੋ ਗਈ ਹੈ। ਉਹ ਡਿਊਟੀ ਨਿਰੰਕਾਰ ਜੀ ਨੇ ਇਹ ਲਾਈ ਹੈ ਵੀ ਸਾਰੇ ਸੰਤਾਂ ਨੂੰ ਕਹੋ ਆਪੋ ਆਪਣੇ ਸੰਗੀਆਂ ਨੂੰ ਤੁਸੀਂ ਆਪ ਬਚਾ ਲਿਓ, ਜਿਹਦਾ ਜਿੱਥੇ ਸੰਗੀ ਬੈਠਾ ਉਹਦੀ ਰੱਖਿਆ ਉਹ ਕਰੇ। ਫੇਰ ਸਮਾਂ ਆਇਆ, ਬਹੁਤਿਆਂ ਨੇ ਬੇਨਤੀ ਕੀਤੀ ਮਹਾਰਾਜ ਥੋੜਾ ਹੋਰ ਸਮਾਂ ਦੇ ਦਿਓ। ਫਿਰ ਫਿਰ ਸਤਾਸੀ ਰੱਖ ਲਿਆ, ਫਿਰ ਸਤਾਨਵੇਂ ਰੱਖ ਲਿਆ, ਫੇਰ ਇਹ ਅੱਗੇ ਵਧਾ ਕੇ ਦੋ ਹਜ਼ਾਰ ਚਾਰ ਦਸ ਕਰਦੇ ਕਰਦੇ ਚੌਦਾਂ ਤੋਂ ਹੁਣ ਗਾਹਾਂ ਕਰ ਲਿਆ। ਮੈਂ ਮਹਾਂਪੁਰਖਾਂ ਨੂੰ ਕਿਸੇ ਨੂੰ ਪੁੱਛਿਆ, ਮੈਂ ਕਿਹਾ ਗਾਹਾਂ ਗਾਹਾਂ ਹੁਣ ਵਧਾਈ ਜਾਂਦੇ। ਮੈਂ ਦੋ ਹਜ਼ਾਰ ਚਾਰ ਚ ਵੈਸੇ ਕੰਮ ਸਮਾਪਤੀ ਸੀ ਆਪਣੀ, ਉਹਦੀ ਸੁਨਾਮੀ ਜੀ ਆਈ ਸੀ। ਬਾਬਾ ਜੀ ਹੰਸਾਲੀ ਵਾਲੇ ਅੰਦਰ ਬੈਠ ਗਏ ਦਸ ਦਿਨ ਵਾਸਤੇ। ਕਹਿੰਦੇ ਭਾਈ ਉਹ ਕਸ਼ਟ ਦਾ ਸਮਾਂ ਕੋਈ ਦੱਸਿਆ ਤਾਂ ਹੈ ਨਾ ਕੁਛ। ਬਾਅਦ ਵਿੱਚ ਦਰਵਾਜ਼ਾ ਜਿੱਦਣ ਖੋਲ੍ਹਿਆ, ਸਾਰੇ ਕਹਿਣ ਮਹਾਰਾਜ ਜੀ ਬਹੁਤ ਵੱਡੀ ਸੁਨਾਮੀ ਆ ਗਈ ਸੀ, ਬਚ ਗਏ ਜੀ। ਐਨ ਕਹਿੰਦੇ ਭਾਈ ਪਰਮਜੀਤ ਸਿੰਘ ਜਿਹੜੇ ਹੁਣ ਮਹਾਂਪੁਰਖ, ਕਹਿੰਦੇ ਭਾਈ ਦਸ ਗੁਣਾ ਘਟਾਈ ਹੈ। ਮੈਨੂੰ ਬਹੁਤ ਗਾਲਾਂ ਪਈਆਂ ਨੈੱਟ ਤੇ ਲੋਕਾਂ ਦੀਆਂ ਵੀ ਇਹ ਬਕਵਾਸ ਮਾਰਦਾ ਹੈ, ਕਦੇ ਇੱਕ ਬੰਦਾ ਕਿਵੇਂ ਘਟਾ ਸਕਦਾ। ਕੁਦਰਤੀ ਗੱਲ ਹੈ, ਪ੍ਰਮਾਤਮਾ ਨੇ ਜਿਵੇਂ ਉਹ ਗੱਲ ਜੀ ਬਣਾਉਣੀ। ਮੈਂ ਘਰ ਸੀ, ਡਿਊਟੀ ਤੇ ਜਾਣਾ, ਕਥਾ ਸ਼ਾਮ ਨੂੰ, ਦੁਪਹਿਰੇ ਜੇ ਨਿਆਣੇ ਕਹਿੰਦੇ ਤੁਹਾਨੂੰ ਇੱਕ ਚੀਜ਼ ਦਿਖਾਉਣੀ ਆ, ਡਿਸਕਵਰੀ ਚੈਨਲ ਤੇ ਸੁਨਾਮੀ ਲਹਿਰ ਬਾਰੇ ਆ ਰਿਹਾ ਕੁਛ, ਤੁਸੀਂ ਦੇਖੋ। ਮੈਂ ਬਹਿ ਗਿਆ ਦੇਖਣ। ਦੇਖੋ ਉੱਥੇ ਕੀ ਗੱਲ ਆਈ, ਉਹ ਹਿੰਦੀ ਵਿੱਚ ਚੱਲ ਰਿਹਾ ਸੀ ਪ੍ਰੋਗਰਾਮ। ਉਹ ਉਹ ਕਹਿੰਦੇ ਬਈ ਸਾਨੂੰ ਸਾਡੀ ਸੈਟਲਾਈਟ ਨੇ, ਸਾਡੇ ਕੈਮਰੇ ਨੇ ਇਹ ਦਰਸਾਇਆ ਵੀ ਇੱਕ ਹਜ਼ਾਰ ਫੁੱਟ ਲਹਿਰ ਉੱਚੀ ਉੱਠੀ ਹੈ, ਔਰ ਅਸੀਂ ਕਿਹਾ ਵੀ ਹੁਣ ਗਏ, ਖਤਮ। ਕਹਿੰਦਾ ਪਰ ਇਹ ਨਹੀਂ ਸਮਝ ਲੱਗਦੀ ਉਹ ਕੈਮਰੇ ਦੀ ਗਲਤੀ ਸੀ ਜਾਂ ਸਾਡੀ ਵੀਡੀਓ ਦੀ ਗਲਤੀ ਸੀ ਜਾਂ ਕੀ ਗੱਲ ਸੀ। ਉਹ ਕਿਨਾਰੇ ਤੱਕ ਆਉਂਦੀ ਆਉਂਦੀ ਸੌ ਫੁੱਟ ਰਹਿ ਗਈ, ਇਹ ਦਸ ਗੁਣਾ ਘਟੀ। ਹੁਣ ਮੈਂ ਕਿਹਾ ਵੀ ਹੁਣ ਮੇਰੇ ਕੋਲ ਰਿਕਾਰਡਿੰਗ ਸਿਸਟਮ ਨਹੀਂ, ਨਹੀਂ ਮੈਂ ਰਿਕਾਰਡ ਕਰਕੇ ਸਾਰੀ ਦੁਨੀਆ ਨੂੰ ਦਿਖਾਵਾਂ ਵੀ ਆਹ ਦੇਖੋ ਇਹ ਦਸ ਗੁਣਾ ਘਟਾਈ, ਸਾਇੰਸ ਕਹਿੰਦੀ ਹੈ ਹਜ਼ਾਰ ਫੁੱਟ ਲਹਿਰ ਸੌ ਫੁੱਟ ਤੇ ਲਿਆਂਦੀ।
ਬਹੁਤ ਖਤਰਨਾਕ ਚੀਜ਼ ਸੀ ਉਹ। ਤੁਸੀਂ ਹੰਸਾਲੀ ਵਾਲੇ ਸੰਤਾਂ ਕੋਲ ਮੈਂ ਉੱਨੀ ਸੌ ਸਤਾਸੀ ਤੋਂ ਲੈ ਕੇ ਅੰਤਮ ਸਮੇਂ ਤੱਕ ਜਾਂਦਾ ਰਿਹਾ। ਬਾਬਾ ਜੀ ਨੇ ਮੈਨੂੰ ਜਦੋਂ ਮੈਂ ਜਾਣਾ, ਉਹਨਾਂ ਕਹੇ ਐਤਵਾਰ ਵੀਰਵਾਰ ਕਥਾ ਤੂੰ ਕਰਨੀ ਹੀ ਕਰਨੀ। ਮੈਂ ਸੱਤ ਵਚਨ। ਕਹਿੰਦੇ ਜਦੋਂ ਵੀ ਮੈਂ ਉਤਰਨਾ ਗੱਡੀ 'ਚ, ਭਾਈ ਸਾਹਿਬ ਪਹਿਲਾਂ ਅਰਦਾਸ ਕਰਕੇ ਆਓ, ਮਹਾਰਾਜ ਨੂੰ ਬੇਨਤੀ ਕਰੋ ਵੀ ਐਟਮ ਬੰਬ ਨਾ ਡਿੱਗਣ, ਦੁਨੀਆ ਨੂੰ ਬਚਾ ਕੇ ਰੱਖੋ, ਐਂ ਕਰੋ ਐਂ ਕਰੋ। ਮੈਂ ਕਿਹਾ ਬਾਬਾ ਜੀ ਕੀ ਗੱਲ? ਕਹਿੰਦੇ ਦੇਖੋ ਭਾਈ ਗਲਤੀ ਤਾਂ ਮਨੁੱਖਾਂ ਨੇ ਕੀਤੀ ਆ, ਪਸ਼ੂਆਂ ਨੇ, ਪੰਛੀਆਂ ਨੇ, ਦਰਖਤਾਂ ਨੇ, ਕੀ ਗਲਤੀ ਕੀਤੀ ਹੈ, ਇਹਨਾਂ ਨੂੰ ਕਿਉਂ ਸਜ਼ਾ ਮਿਲਦੀ ਨਾਲ? ਮੈਂ ਜੀ ਬਚਨ ਤਾਂ ਠੀਕ ਆ ਆਪ ਜੀ ਦਾ। ਹਰ ਵੀਰਵਾਰ ਐਤਵਾਰ ਪਟਿਆਲਿਓਂ ਹੈੱਡ ਗ੍ਰੰਥੀ ਗੁਰਮੀਤ ਸਿੰਘ ਜੀ ਹੁੰਦੇ ਸੀ ਉੱਥੇ, ਉਹਨਾਂ ਨੂੰ ਵੈਨ ਦੇ ਪੈਸੇ ਦਿੰਦੇ ਸੀ ਬਾਬਾ ਜੀ, ਪੰਜ ਪਿਆਰੇ ਉੱਥੋਂ ਲਿਆਉਣੇ, ਪਹਿਲਾਂ ਬਿਠਾ ਕੇ ਪ੍ਰਸਾਦਾ ਛਕਾਉਣਾ, ਫਿਰ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਲਿਆ ਕੇ ਕਹਿਣਾ ਅਰਦਾਸ ਕਰੋ ਵੀ ਬੰਬ ਨਾ ਡਿੱਗਣ, ਲੜਾਈ ਨਾ ਲੱਗੇ, ਇਹ ਟਲ ਜੇ ਸਾਰਾ ਕੁਝ। ਇਹ ਮਹਾਂਪੁਰਖ ਟਾਲ ਦਿੰਦੇ ਹੁੰਦੇ ਆ। ਉਹਨਾਂ ਨੇ ਕਿਵੇਂ ਟਾਲੀ? ਪੰਜ ਪਿਆਰਿਆਂ ਤੋਂ ਅਰਦਾਸਾਂ ਕਰਾ ਕਰਾ ਕੇ ਕਰਾ ਕਰਾ ਕੇ ਸੰਸਾਰ ਦਾ ਸੰਕਟ ਬਹੁਤ ਟਾਲਿਆ। ਇਸ ਕਰਕੇ ਸਾਧ ਸੰਗਤ ਮਹਾਂਪੁਰਖ ਜਿਹੜੇ ਹੁੰਦੇ ਨੇ, ਹੁਣ ਉਹਨਾਂ ਦੀ ਗੱਲ ਕਿਉਂ ਮੰਨਦੇ ਨੇ ਨਿਰੰਕਾਰ ਜੀ? ਕਿਉਂਕਿ ਪੂਰਨ ਜੋਤ ਜਗੈ ਘਟ ਮੈਂ। ਇੱਕ ਦਿਨ ਤੁਸੀਂ ਇਹੋ ਜਿਹੇ ਥਾਂ ਖੜ ਜਾਓਗੇ ਜਾ ਕੇ ਜਿੱਥੇ ਫਿਰ ਇੱਕ ਦੂਜੇ ਦੇ ਮੂੰਹ ਵੱਲ ਤੁਸੀਂ ਬਿਟਰ ਬਿਟਰ ਦੇਖਣਾ ਵੀ ਇਹ ਤਾਂ ਬਣੇ ਹੀ ਕੁਝ ਨਹੀਂ। ਇਹ ਸਿਆਣਪਾਂ ਨਾਲ ਚੱਲਦੇ ਹੋ ਤੁਸੀਂ। ਮਹਾਰਾਜ ਨੇ ਕਿਹਾ ਸੀ ਆਪਣੀ ਬੁੱਧੀ ਦੀ ਸਿਆਣਪ ਛੱਡ ਦਿਓ। ਹਾਂ, ਮੈਂ ਮਹਾਂਪੁਰਖਾਂ ਦਾ ਰਿਹਾ ਉਹਨਾਂ ਸਮਿਆਂ 'ਚ, ਉੱਨੀ ਸੌ ਚੁਹੱਤਰ ਦੀ ਗੱਲ ਹੈ। ਚੁਹੱਤਰ ਦਾ ਸਮਾਂ ਹੋਰ ਸੀ, ਅੱਸੀ 'ਚ ਹੋਰ ਆ ਗਿਆ, ਇਹ ਨੱਬੇ 'ਚ ਹੋਰ ਆ ਗਿਆ, ਦੋ ਹਜ਼ਾਰ 'ਚ ਹੋਰ ਆ ਗਿਆ। ਆ ਪਿਛਲੇ ਦੋ ਹਜ਼ਾਰ ਤੋਂ ਤਾਂ ਲੈ ਕੇ ਗਾਹਾਂ ਬਹੁਤ ਹੀ ਸਮਾਂ ਖਰਾਬ ਜਿਹਾ, ਘਟੀਆ ਜਿਹਾ, ਸੋਚਾਂ ਬਹੁਤ ਮਾੜੀਆਂ ਅੱਜ ਕੱਲ੍ਹ ਦੇ ਨਿਆਣਿਆਂ ਦੀਆਂ, ਲੋਕਾਂ ਦੀਆਂ ਵਿਚਾਰਾਂ ਬੜੀਆਂ ਮਾੜੀਆਂ। ਇਉਂ ਪ੍ਰਤੀਤ ਹੁੰਦਾ ਵੀ ਇਹ ਜ਼ਮਾਨਾ ਬਦਲ ਗਿਆ, ਵੀ ਅਸੀਂ ਇਹ ਜ਼ਮਾਨੇ 'ਚ ਆਪਣੇ ਆਪ ਨੂੰ ਬੇਗਾਨੇ ਜਿਹੇ ਮਹਿਸੂਸ ਕਰਦੇ ਹਾਂ, ਵੀ ਉਹ ਗੱਲਾਂ ਨਾ ਰਹੀਆਂ। ਜਾਂ ਕਦੇ ਸਾਨੂੰ ਪੁਰਾਣੇ ਸਿੰਘ ਮਿਲਦੇ ਆ, ਅਸੀਂ ਇੱਕ ਦੂਜੇ ਨੂੰ ਪੁੱਛਦੇ ਹਾਂ ਉਹ ਸਮਾਂ ਫੇਰ ਵੀ ਆਊਗਾ ਜਿਹੜਾ ਆਪਾਂ ਬਤੀਤ ਕਰ ਚੁੱਕੇ ਹਾਂ ਮਹਾਂਪੁਰਖਾਂ ਦੇ ਨਾਲ। ਕਹਿੰਦੇ ਮੁਸ਼ਕਲ ਆ ਵੀ ਨਾ ਤਾਂ ਉਹੋ ਜਿਹਾ ਮਹਾਂਪੁਰਖ ਆਵੇ, ਨਾ ਕੋਈ ਸਮਾਂ ਹੋਇਆ ਜਾਵੇ। ਕਿਉਂਕਿ ਵਿਰਾਗ, ਤਿਆਗ, ਸੰਨਿਆਸ, ਜਤ, ਸਤ, ਸੰਤੋਖ, ਅੱਜ ਦੇ ਲੋਕਾਂ 'ਚ ਕੋਈ ਸਬਰ ਨਹੀਂ, ਕੋਈ ਸੰਤੋਖ ਹੈ ਹੀ ਨਹੀਂਗਾ। ਮਾੜੀ ਜਿਹੀ ਗੱਲ ਫੋਨ ਤੇ ਪੁੱਛਣਗੇ, ਅੱਛਾ ਪਾਠ ਆ ਕਰਨਾ ਕਰ ਲਓ ਜੀ, ਦਸਾਂ ਦਿਨਾਂ ਬਾਅਦ ਫੋਨ ਆ ਜਾਂਦਾ, ਆ ਤੁਸੀਂ ਕਹਿੰਦੇ ਸੀ ਪ੍ਰਕਾਸ਼ ਦਿਖਦਾ। ਮੈਂ ਕਿਹਾ ਦਸਾਂ ਦਿਨਾਂ ਵਾਲਾ ਪ੍ਰਕਾਸ਼ ਨਹੀਂ ਹੈ। ਇਹ ਲੋਕ ਐਂ ਸਮਝਦੇ ਵੀ ਜਿਵੇਂ ਲਾਈਟ ਜਗਾਉਣੀ, ਇਹ ਹੋ ਗਿਆ, ਆ ਮੋਬਾਈਲ ਤੇ ਹੱਥ ਜਿਹਾ ਮਾਰ ਕੇ ਉਹ ਗਏ ਪੈਸੇ। ਤੁਸੀਂ ਇਹ ਨਿਆਣੇ ਵਾਲੀਆਂ ਗੱਲਾਂ ਨਾ ਕਰੋ। ਤੈ ਹਮ ਅਧਿਕ ਤਪੱਸਿਆ ਸਾਧੀ। ਉਹ ਕਹਿੰਦਾ ਮੈਂ ਚਾਰ ਯੁੱਗ ਤੱਕ ਬੈਠਾ ਰਿਹਾ, ਇਹ ਬਿਧ ਕਰਤ ਤਪੱਸਿਆ ਭਇਓ ਦਵੈਤ ਏਕ ਰੂਪ ਹਵੈ। ਉਹ ਕਿੰਨੇ ਯੁੱਗ ਤੱਕ ਕਿੰਨਿਆਂ ਯੁੱਗਾਂ ਤੋਂ ਬਾਅਦ ਜਾ ਕੇ ਮਹਾਰਾਜ ਸੱਚੇ ਪਾਤਸ਼ਾਹ ਨਿਰੰਕਾਰ ਜੀ ਦੇ ਵਿੱਚ ਕਹਿੰਦੇ ਅਭੇਦ ਹੋਏ ਆ। ਆਨੰਦ ਆ ਗਿਆ। ਕੀ ਕਹਿੰਦੇ? ਕਹਿੰਦੇ ਮੈਨੂੰ ਆਪਣੇ ਕੋਲ ਬੁਲਾ ਕੇ ਬਿਠਾਇਆ, ਮੈਂ ਆਪਣਾ ਸੁਤ ਤੋਹਿ ਨਿਵਾਜਾ, ਪੰਥ ਪ੍ਰਚੁਰ ਕਰਬੇ ਕਹੋ ਸਾਜਾ। ਮੈਂ ਆਪਣਾ ਪੁੱਤਰ ਨਵਾਜਿਆ ਤੁਹਾਨੂੰ। ਬਹੁਤ ਇਹ ਆਨੰਦਮਈ ਬਚਨ ਆ ਵੀ ਸਾਡੇ ਪਿਤਾ ਜੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ, ਜੇ ਇਹਨੂੰ ਸੌਫਟ ਵੇਅਰ ਤੋਂ ਹਾਰਡਵੇਅਰ ਚ ਲੈ ਜਾਈਏ, ਉਹ ਗੱਲਾਂ ਹੋਰ ਹੁੰਦੀਆਂ। ਵੈਸੇ ਇੱਕ ਹੁੰਦਾ ਟੀਵੀ ਦਾ ਦੇਖਣਾ ਸਾਹਮਣੇ ਸਕਰੀਨ ਤੇ, ਟੀਵੀ ਦੇਖੋ ਜੀ, ਸੌਖਾ ਹੀ ਆ। ਇੱਕ ਹੁੰਦਾ ਉਹ ਖਰਾਬ ਹੋ ਗਿਆ, ਫਿਰ ਮਕੈਨਿਕ ਨੂੰ ਕਹਿੰਦੇ ਇਹਨੂੰ ਦੇਖਿਓ ਜੀ, ਉਹ ਕਹਿੰਦਾ ਮਗਰੋਂ ਖੋਲੂੰਗਾ ਇਹਨੂੰ। ਉਹ ਪਿੱਛੋਂ ਖੋਲ ਕੇ ਜਿਉਂ ਜੰਜਾਲ ਜਿਹਾ ਕੱਢਦਾ ਤਾਰਾਂ ਦਾ, ਉਹ ਕਈ ਕੁਛ ਟਰਾਂਸਮੀਟਰ ਜੇ ਹੋਰ।
ਯਾਰੀ ਜਦੋਂ ਦੀ ਫਕੀਰਾ ਤੇਰੇ ਨਾਲ ਲਾਈ ਏ, ਯਾਰੀ ਜਦੋਂ ਦੀ ਫਕੀਰਾ ਤੇਰੇ ਨਾਲ ਲਾਈ ਏ, ਮਿਲੀ ਉਦੋਂ ਤੋਂ ਨਿਮਾਣਿਆਂ ਨੂੰ ਬਾਦਸ਼ਾਹੀ ਏ। ਮਿਲ।